ਹਾਂਜੀ ਬਈ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਬਈ ਤੁਹਾਡੇ ਵਾਸਤੇ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਅੱਜ ਆਪਾਂ। ਅੱਜ ਦੀ ਵੀਡੀਓ ਆਪਾਂ ਗੱਲ ਕਰੀਏ ਬਈ ਪੰਜਾਬ 'ਚ ਰਹਿੰਦੇ ਤੇ ਆਪਾਂ ਕਹਿੰਦੇ ਦੇਸ਼ਾਂ ਵਿਦੇਸ਼ਾਂ ਧਰਤੀ ਰਹਿੰਦੇ ਜਿਹੜੇ ਸਾਰੇ ਭਰਾਵਾਂ ਵਾਸਤੇ ਆ ਬਈ। ਤੇ ਅੱਜ ਜਿਹੜੀ ਆਪਾਂ ਪਾਲਕੀ ਸਾਹਿਬ ਲੈ ਕੇ ਆਏ ਤੁਹਾਡੇ ਵਾਸਤੇ, ਬਹੁਤ ਘੈਂਟ ਪਾਲਕੀ ਸਾਹਿਬ, ਬਹੁਤ ਸੁੰਦਰ ਪਾਲਕੀ ਸਾਹਿਬ ਤੁਹਾਡੇ ਵਾਸਤੇ ਲੈ ਕੇ ਆਏ ਬਈ। ਤੁਸੀਂ ਐਂਡ ਤੱਕ ਦੇਖਿਓ ਮੇਰਾ ਭਰਾ ਵੀਡੀਓ। ਤੇ ਧੂਰੀ ਸ਼ਹਿਰ 'ਚ ਅੱਜ ਆਪਾਂ ਖੜੇ ਸੀ ਤੇ ਤਿਆਰ ਕਰੀ ਆ ਬਾਈ ਜੀ ਹੋਰਾਂ ਨੇ, ਦਸ਼ਮੇਸ਼ ਬੋਡੀ ਬਿਲਡਰ ਸਾਰੋਂ ਵਾਲੇ ਨੇ। ਇਹਨਾਂ ਨਾਲ ਗੱਲਬਾਤ ਕਰਾਂਗੇ। ਅੰਕਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੰਕਲ ਜੀ, ਆਪਾਂ ਜਿਹੜੀ ਪਾਲਕੀ ਸਾਹਿਬ ਤਿਆਰ ਕਰੀ ਹੈ ਜੀ, ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ ਇਹ ਕਿੱਥੇ ਜਾਣੀ ਹੈ ਜੀ ਇਹ?
ਇਹ ਕੈਂਟ ਪਿੰਡ ਜਾਣੀ ਹੈ ਜੀ, ਲੁਧਿਆਣੇ ਦੇ ਲਵੇ ਨਾ ਨਹਿਰ ਦੇ ਉੱਤੇ, ਜਿੱਥੇ ਉਹ ਪਕੌੜੇ ਨਹੀਂ ਬਣਾਉਂਦਾ, ਉਹਦੇ ਨਾਲ ਹੀ ਗੁਰਦੁਆਰਾ ਅੰਦਰ ਨੂੰ ਜਾ ਕੇ ਇਹ ਗੁਰਦੁਆਰਾ ਹੈਗਾ ਜੀ, ਧੰਨ ਧੰਨ ਬਾਬਾ ਭਾਗ ਸਿੰਘ ਜੀ, ਪਿੰਡ ਕੈਂਟ, ਲੁਧਿਆਣਾ ਜ਼ਿਲ੍ਹਾ ਇਹ।
ਠੀਕ ਹੈ, ਹਾਂਜੀ ਹਾਂਜੀ, ਠੀਕ ਹੈ, ਓਕੇ, ਹਾਂਜੀ ਹਾਂਜੀ। ਲੋ ਬਈ ਹਨਾ, ਇਹ ਪਾਲਕੀ ਸਾਹਿਬ ਜਾਣੀ ਤੇ ਬਹੁਤ ਕੁਝ ਬਈ ਅੱਗੇ ਨਾਲੋਂ ਇਹਦੇ ਵਿੱਚ ਨਵਾਂ ਲਾਇਆ ਹੈ ਪਾਲਕੀ ਸਾਹਿਬ ਦੇ ਵਿੱਚ। ਤੇ ਇਸ ਤੋਂ ਪਹਿਲਾਂ ਮੈਂ ਇੱਕ ਗੱਲ ਕਰਾਂ ਅੰਕਲ ਜੀ ਵੀ ਦੇਖੋ ਕਈ ਭਰਾ ਹੁੰਦਾ ਨਾ, ਜਿਵੇਂ ਹੋਰ ਵੀ ਕਈ ਗੱਡੀਆਂ ਜਿਵੇਂ ਉਹਨਾਂ ਦੇ ਮਨ ਮਨ ਦੇ ਵਿੱਚ ਹੁੰਦੀਆਂ, ਆਪਾਂ ਕਿੱਦਾਂ ਕਿੱਦਾਂ ਦੀ ਗੱਡੀ ਇਹਦੇ ਵਿੱਚ ਲਾ ਸਕਦੇ ਹਾਂ ਪਾਲਕੀ ਸਾਹਿਬ ਦੇ ਲਈ?
ਦੇਖੋ ਜਿਵੇਂ ਇਹ ਪਾਲਕੀ ਸਾਹਿਬ ਬਣੀ ਹੋਈ ਹੈ ਜੀ ਇੱਕੋ ਵੈਨ ਤੇ, ਇਹ ਆਪਾਂ ਵੱਡੀਆਂ ਦੇ ਵਿੱਚ ਵੀ ਆਉਂਦੀ ਹੈ, ਬਾਕੀ ਤੰਗ ਗਲੀਆਂ ਜਦੋਂ ਆਪਾਂ ਮਹਾਰਾਜ ਸਰੂਪ ਰੋਜ਼ ਆਪਾਂ ਆਪਣੇ ਘਰਾਂ 'ਚ ਦੁੱਖ ਸੁੱਖ 'ਚ ਗੁਰੂ ਸਾਹਿਬ ਜਾਂਦੇ ਨੇ, ਬਈ ਅਗਲਾ ਐ ਨਹੀਂ ਬੰਦੇ ਨੂੰ ਨਾਰਾਜ਼ਗੀ ਹੁੰਦੀ ਵੀ ਸਾਡਾ ਘਰ ਤੰਗ ਗਲੀ 'ਚ ਹੈ, ਇੱਥੇ ਪਾਲਕੀ ਸਾਹਿਬ ਨਹੀਂ ਆਉਣੀ, ਵੀ ਇਹ ਸਾਰੇ ਕੰਮਾਂ ਦੇ ਵਿੱਚ ਕੰਮ ਆਉਂਦੀ ਹੈ।
ਹੂੰ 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 ਹਾਂਜੀ ਹਾਂਜੀ, ਹੂੰ ਹੂੰ
ਇਸ ਕਰਕੇ ਇਹਨੂੰ ਸੰਗਤ ਥੋੜ੍ਹਾ ਜ਼ਿਆਦਾ ਪਸੰਦ ਕਰਦੀ ਹੈ।
ਠੀਕ ਹੈ ਜੀ,
ਥੋੜ੍ਹਾ ਬਜਟ ਵੀ ਇਹਦਾ ਠੀਕ ਰਹਿੰਦਾ ਹੈ, ਲੇਕਿਨ ਸਾਰੀਆਂ ਗੱਲਾਂ 'ਚ ਵੀ ਨਗਰ ਕੀਰਤਨ ਨੂੰ ਵੀ ਊਂ ਵੀ ਕੰਮ ਇਹ ਸਾਰੇ ਦਿੰਦੀ ਹੈ।
ਹੂੰ ਹੂੰ ਠੀਕ ਹੈ ਜੀ।
ਹਾਂ
ਲਓ ਬਾਈ ਹਨਾ, ਤੁਸੀਂ ਦੇਖ ਰਹੇ ਹੋਗੇ ਬਹੁਤ ਕੁਛ ਲਾਇਆ ਹੈ। ਤੇ ਜਿਵੇਂ ਆਪਾਂ ਉਰੇ ਵਿੰਡੋ ਦੀ ਗੱਲ ਕਰਦੇ ਹੁੰਦੇ ਹਾਂ, ਅੱਗੇ ਵਿੰਡੋ ਓਪਨ ਹੁੰਦੀ ਸੀ ਨਾ ਜੀ, ਐਤਕੀ ਆਪਾਂ
ਹਾਂ, ਵਿੰਡੋ ਓਪਨ, ਇਹਦਾ ਸ਼ੀਸ਼ਾ ਉਤਰ ਜਾਂਦਾ ਹੈ। ਜੇ ਹੁਣ ਆਪਾਂ ਨੇ ਇੱਥੋਂ ਦੀ ਪ੍ਰਸ਼ਾਦ ਦੇਣਾ ਤਾਂ ਇਹਦਾ ਸ਼ੀਸ਼ਾ ਇੱਧਰਲਾ ਵੀ ਥੱਲੇ ਉਤਰ ਜਾਂਦਾ, ਉੱਧਰਲਾ ਵੀ ਥੱਲੇ ਉਤਰ ਜਾਂਦਾ।
ਅੱਗੇ ਇਹ ਖੁੱਲਦੀ ਹੁੰਦੀ ਸੀ, ਐਤਕੀ ਬੰਦ ਕਰਤੀ ਆਪਾਂ ਇਹ।
ਹਾਂ, ਇਹ ਬੰਦ ਕਰਤੀ ਜੀ। ਇਹ ਫਿਰ ਥੋੜ੍ਹਾ ਜਿਹਾ ਨਾ ਜਿਹੜੀ ਫੋ ਹੁੰਦੀ ਹੈ ਟਾਕੀ ਸਲਾਈਡਿੰਗ, ਇਹਦੀ ਥੋੜ੍ਹੀ ਜਿਹੀ ਉਮਰ ਜਿਹੀ ਘੱਟ ਹੀ ਹੁੰਦੀ ਹੈ, ਵੀ ਇਸ ਕਰਕੇ ਵੀ ਇਹ ਬੰਦ ਹੀ ਠੀਕ ਰਹਿੰਦੀ ਹੈ।
ਹੂੰ ਹੂੰ ਓਕੇ। ਕਿੰਨੇ ਟਾਈਮ 'ਚ ਤਿਆਰ ਹੋ ਗਈ ਇਹ ਪਾਲਕੀ ਸਾਹਿਬ?
ਇਹ ਦੋ ਮਹੀਨੇ ਤਿਆਰ ਹੋ ਜਾਂਦੀ ਹੈ ਜੀ,
ਦੋ ਮਹੀਨਿਆਂ 'ਚ। ਅੱਛਾ, ਜਿਵੇਂ ਜਿਹੜੇ ਸਟicker ਵਗੈਰਾ ਲੱਗੇ ਨੇ ਜਾਂ ਆਪਾਂ ਕੋਈ ਪਲਾਈ ਲਾਈ ਆ ਜਾਂ ਉੱਪਰ ਗੁੰਮਦ ਲਾਏ ਨੇ, ਕੋਈ ਰੰਗ ਦੀ ਤਾਂ ਨਹੀਂ ਕੋਈ ਦਿੱਕਤ ਆਉਂਦੀ ਇਹਦੇ ਵਿੱਚ?
ਨਾ ਜੀ ਕੋਈ ਦਿੱਕਤ ਨਹੀਂ ਆਉਂਦੀ। ਬਾਕੀ ਐਂ ਆ ਵੀ ਸੰਭਾਲ ਵਾਲੀ ਚੀਜ਼ ਹੁੰਦੀ ਹੈ, ਮੈਂ ਧੁੱਪੇ ਬੰਦਾ ਖੜ੍ਹ ਨਹੀਂ ਦਿੰਦਾ।
ਹਾਂਜੀ ਹਾਂ,
ਰੰਗ ਦਾ ਤਾਂ ਪੇਂਟ ਦਾ ਦੇਖੋ, ਚਾਹੇ ਕਾਰ ਆਪਾਂ ਧੁੱਪੇ ਖੜ੍ਹਾ ਦੀ ਉਹਦਾ ਹੀ ਫਰਕ ਪੈ ਜਾਂਦਾ, ਲੇਕਿਨ ਹਾਂ ਹੁੰਦੀ ਆ।
ਹੂੰ ਹੂੰ ਨਹੀਂ ਉਹ ਮਤਲਬ ਦੇਖੋ ਕੇਅਰ ਤਾਂ ਹਰੇਕ ਚੀਜ਼ ਦੀ ਆਪਾਂ ਕਰਨੀ ਪੈਂਦੀ ਹੈ ਨਾ ਜੀ।
ਹਾਂ ਜੀ, ਪਰ ਇਹਨੂੰ ਹੁੰਦਾ ਕੁਛ ਨਹੀਂ, ਬਹੁਤ ਵਧੀਆ ਬਣੀ ਹੋਈ ਹੈ।
ਹੂੰ ਹੂੰ ਜਿਵੇਂ ਆਪਾਂ ਇਹ ਆਪਾਂ ਪਾਲਕੀ ਸਾਹਿਬ ਦੀ ਗੱਲ ਕਰਦੇ ਹਾਂ, ਪਾਲਕੀ ਸਾਹਿਬ ਆਪਾਂ ਕਹਦੇ ਵੀ ਕੀ ਕਹਿਣਾ, ਆਪਾਂ ਦਿਨ ਦੇ ਵਿੱਚ ਇੱਕ ਅੱਧੀ ਵਾਰ ਕੱਢਣੀ ਹੈ ਨਾ, ਮਤਲਬ ਇੰਨੇ।
ਨਾ ਚਾਹੇ ਰੋਜ਼ ਕੱਢੋ ਜੀ, ਚਲਾਓ ਵਰਤੋ, ਲੇਕਿਨ ਹੁਣ ਬੰਦੇ ਨੂੰ ਐਂ ਤਾਂ ਪਤਾ ਹੀ ਹੈ ਨਾ ਵੀ ਆਪਾਂ ਛਾਵੇਂ ਖੜਾਈਏ, ਛਾਵੇਂ ਜ਼ਰੂਰੀ ਹੈ।
ਠੀਕ ਹੈ। ਅੱਛਾ, ਇਹ ਇਹ ਤਿਆਰ ਕਿਹਨਾਂ ਨੇ ਕਰਵਾਈ ਹੈ ਜੀ, ਗੱਲ ਕਰਾਂ ਮੈਂ ਇਹ?
ਇਹ ਸੇਵਾ ਕਰਵਾਈ ਹੈ ਜੀ ਆਪਣੇ ਆਪ ਪਿੱਛੇ ਲਿਖਿਆ ਹੋਇਆ ਸਵਰਗਵਾਸੀ ਬਲਵੰਤ ਸਿੰਘ ਜੀ ਪੁੰਨੂ, ਯੂ ਐਸ ਏ ਦੀ ਯਾਦ ਦੇ ਵਿੱਚ ਸੇਵਾ ਕਰਾਈ ਹੈ ਪਰਿਵਾਰ ਨੇ, ਬਾਹਰਲਾ ਐਨ ਆਰ ਆਈ ਪਰਿਵਾਰ ਹੈ ਜਿਨ੍ਹਾਂ ਨੇ ਸੇਵਾ ਕਰਵਾਈ ਹੈ।
ਹੂੰ ਹੂੰ ਠੀਕ ਹੈ ਜੀ, ਠੀਕ ਹੈ,
ਅਤੇ ਬਾਕੀ ਮੈਂ ਤਾਂ ਇਹ ਕਹੂੰਗਾ ਵੀ ਜਦੋਂ ਗੁਰੂ ਸਾਹਿਬ ਨੇ ਆਪਾਂ ਨੂੰ ਸੇਵਾ ਦੇ ਸਮਰੱਥ ਬਣਾਤਾ, ਉਹੇ ਜਿਹੇ ਜੋਗੇ ਕਰਤਾ, ਤਾਂ ਆਪਾਂ ਨੂੰ ਇਹ ਕੰਮ ਜ਼ਰੂਰ ਆਪਾਂ ਨੂੰ ਮੂਹਰੇ ਹੋ ਕੇ ਅੱਗੇ ਹੋ ਕੇ ਕਰਨਾ ਚਾਹੀਦਾ।
ਹੂੰ ਹੂੰ ਠੀਕ ਹੈ। ਲਓ ਬਈ ਹਨਾ, ਉਹਨਾਂ ਭਰਾਵਾਂ ਲਈ ਅੱਗੇ ਬੇਨਤੀ ਹੈਗੀ ਜਿਹੜੇ ਭਰਾ ਹਨਾ ਮਤਲਬ ਸੇਵਾ, ਜਿਵੇਂ ਅੰਕਲ ਜੀ ਦੱਸੇ ਸੇਵਾ ਦੇ ਸਮਰੱਥ ਹੈਗੇ ਨੇ ਵੀ ਚਾਰ ਪੈਸੇ ਲਾ ਕੇ ਕੋਈ ਸੇਵਾ ਕਰ ਸਕਦੇ, ਤਾਂ ਇਦਾਂ ਦੀ ਸੇਵਾ ਵੀ ਤੁਸੀਂ ਨਿਭਾ ਸਕਦੇ ਹੋ ਬਾਈ ਹਨਾ।
ਆਪਾਂ ਦਸਵੰਧ ਕੱਢਦੇ ਹਾਂ ਜੀ ਬਾਹਰਲੇ ਮੁਲਕ ਜਾ ਕੇ।
ਹਾਂ, ਦਸਵੰਧ ਕੱਢਦੇ ਆਪਾਂ।
ਤਾਂ ਆਹ ਦੇਖੋ ਇਹਦੀ ਜਿਹੜੀ ਆਹ ਚੀਜ਼ ਬਣਾਈ ਹੈ ਨਾ ਜੀ ਐਤਕੀ ਨਵੀਂ, ਇੱਕ ਤਾਂ ਇਹਦੀ ਛੱਤ ਆਪਾਂ ਉੱਚੀ ਚੱਕੀ ਹੋਈ ਜੀ ਪਹਿਲਾਂ ਨਾਲੋਂ, ਕਾਫੀ ਉੱਚੀ ਛੱਤ ਹੈ ਇਹਦੀ।
ਹੂੰ ਹੂੰ ਅੱਛਾ।
ਤੇ ਜਦੋਂ ਆਪਾਂ ਚੌਰ ਸਾਹਿਬ ਦੀ ਸੇਵਾ ਕਰਦੇ ਹਾਂ ਨਾ ਬੈਠੇ ਵਿੱਚ ਗੁਰੂ ਸਾਹਿਬ ਦਾ, ਉਦੋਂ ਆਪਾਂ ਨੂੰ ਚੌਰ ਸਾਹਿਬ ਤਾਹਾਂ ਨਹੀਂ ਲੱਗਦਾ, ਉੱਚੀ ਛੱਤ ਪਈ ਕਰਕੇ ਨਾ ਇਹ ਸੋਹਣੀ ਬਹੁਤ ਲੱਗਦੀ ਹੈ।
ਹੂੰ ਹੂੰ ਅੱਛਾ ਅੱਛਾ ਅੱਛਾ। ਹੂੰ ਉੱਪਰ ਇੱਕ ਓਂਕਾਰ ਦਾ ਵੀ ਆਪਾਂ ਲੋਗੋ ਲਾਤਾ ਹੈ ਨਾ।
ਲੋਗੋ ਲਾਤਾ, ਇਹਦੇ ਵਿੱਚ ਵੀ ਲਾਈਟ ਚੱਲਦੀ ਹੈ ਜੀ।
ਅੱਛਾ, ਇਹਦੇ ਵਿੱਚ ਵੀ ਲਾਈਟ ਚੱਲਦੀ ਹੈ।
ਹਾਂ ਦੇਖੋ ਦਿਨੇ ਕਿੰਨਾ ਸੋਹਣਾ ਲੱਗਦਾ, ਰਾਤ ਨੂੰ ਤਾਂ ਇਦੋਂ ਦਸ ਗੁਣਾ ਜ਼ਿਆਦਾ ਵੱਧ ਜਾਣਾ ਚਾਨਣ।
ਹੂੰ
ਵੈਸੇ ਵੀ ਲਾਈਟਾਂ ਬਹੁਤ ਜ਼ਿਆਦਾ ਨਹੀਂ ਲੱਗੀਆਂ ਹੋਈਆਂ ਇਹਦੇ ਤੇ, ਦੋ ਪੱਖੇ ਲੱਗੇ ਨੇ।
ਸਹੀ ਗੱਲ ਹੈ। ਹੂੰ ਲਓ ਬਈ ਹਨਾ, ਅੰਦਰ ਵੀ ਪੀਲੇ ਪੀਲੇ ਰੰਗ ਦੀ ਆਪਾਂ ਨਕਾਸ਼ੀ ਪੂਰੀ ਕਰੀ ਹੋਈ ਅੰਦਰ, ਬਹੁਤ ਸੋਹਣੀ।
Palki sahib ਵੀ ਏਸੀ ਹੈ ਜੀ, ਇਹ ਏਸੀ ਪਾਲਕੀ, ਏਸੀ ਪਾਲਕੀ।
ਅੱਛਾ, ਏਸੀ ਹੈ ਪੂਰਾ। ਤੇ ਇੱਧਰ ਗੋਲਕ ਦੀ ਆਪਣੀ ਸੁਵਿਧਾ ਦੇ ਦਿੱਤੀ ਨਾ।
ਇਹ ਦੋਨੇ ਪਾਸੇ ਹੀ ਹੈ ਜੀ, ਇੱਧਰ ਵੀ ਹੈ ਉੱਧਰ ਵੀ ਹੈ, ਦੋਨੇ ਪਾਸੇ ਹੀ ਹੈ।
ਠੀਕ ਹੈ। ਹੂੰ ਠੀਕ ਹੈ।
ਹਾਂਜੀ
ਲਓ ਜੀ ਹਨਾ, ਇੱਧਰ ਪਾਲਕੀ ਸਾਹਿਬ ਦੇ ਵਿੱਚ ਆਪਾਂ ਗੋਲਕ ਦੀ ਵੀ ਸੁਵਿਧਾ ਹੈਗੀ ਹੈਗੀ। ਤੇ ਬਾਕੀ ਆ ਸਾਰੀ ਗੱਲ ਕਰਾਂ, ਉੱਪਰ ਗੁੰਮਦ ਲੱਗੇ ਹੋਏ ਨੇ। ਤੇ ਇੱਧਰ ਆਪਾਂ ਅਗਰ ਸਜਾਵਟ ਦੇ ਲੜੀਆਂ ਵਾਸਤੇ, ਮਜ਼ਬੂਤੀ ਵਾਸਤੇ ਵੀ ਆਪਣਾ ਆਹ ਪਿੱਲਰ ਇਹਦੇ ਲਾਏ ਹੋਏ ਨੇ। ਤੇ ਅੰਕਲ ਜੀ ਆਪਾਂ ਹੁਣ ਗੱਡੀ ਦੀ ਗੱਲ ਕਰੀਏ, ਜਿਵੇਂ ਆਪਾਂ ਇਨੋਵਾ ਹੋ ਗਈ, ਫੋਰਚੂਨਰ ਹੋ ਗਈ, ਇਦਾਂ ਦੀ ਗੱਡੀ ਵੀ ਚਲਾ ਸਕਦੇ ਇੱਕ ਵਾਰ ਪਹਿਲਾਂ ਆਪਾਂ ਤਿਆਰ ਕਰੀ ਸੀ।
ਹਾਂ ਜੀ ਹਾਂ, ਵੱਡੀਆਂ ਗੱਡੀਆਂ ਤੇ ਵੀ ਆਪਾਂ ਨੇ ਬਣਾਈਆਂ ਨੇ।
ਹੂੰ ਹੂੰ
ਵੀ ਵੱਡੀ ਗੱਡੀ ਤੇ ਬੰਦਾ ਐਂ ਹੁੰਦਾ ਵੀ ਗੁਰਦੁਆਰਾ ਸਾਹਿਬ ਵਾਲਿਆਂ ਨੂੰ ਹੁੰਦਾ ਵੀ ਆਪਾਂ ਵੱਡੀ ਗੱਡੀ ਤੇ ਬਣਾਈਏ।
ਹੂੰ ਹੂੰ ਹੂੰ
ਹੁਣ ਇੱਕ ਲਸਾੜੇ ਪਿੰਡ ਬਣਾ ਕੇ ਭੇਜਣੀ ਹੈ ਜੀ, ਉਹ ਨੋਵਾ ਤੇ ਬਣਵਾ ਰਹੇ ਨੇ, ਤੇ ਐਂ ਵੀ ਬਹੁਤ ਸੋਹਣੀ ਬਣ ਜਾਂਦੀ ਜਿਹੜੀ ਮਰਜ਼ੀ।
ਇਨੋਵਾ ਦੇ
ਵੱਡੀਆਂ ਗੱਡੀਆਂ ਤੇ ਸਾਰੀਆਂ ਤੇ ਸੋਹਣੀ ਬਣਦੀ ਹੈ।
ਜਿਵੇਂ ਇਦਾਂ ਦੀ ਗੱਡੀਆਂ ਤਾਂ ਚਲੋ ਗੱਡੀਆਂ ਤਾਂ ਆਪਣੇ ਤਿਆਰ ਹੋ ਗਈ। ਇਸ ਤੋਂ ਜਿਵੇਂ ਕਈ ਜਿਵੇਂ ਹੁੰਦੇ ਨੇ ਕਿਸਾਨ ਭਰਾ ਹੁੰਦੇ ਨੇ, ਉਹ ਸੋਚਦੇ ਨੇ ਅਸੀਂ ਟਰਾਲੀ ਤੇ ਤਿਆਰ ਕਰਦੇ, ਟਰਾਲੀ ਤੇ ਵੀ ਹੋ ਜਾਂਦੀ ਹੈ ਪ੍ਰੋਪਰ,
ਹਾਂ ਟਰਾਲੀ ਤੇ ਆਪਾਂ ਕਿੰਨੀਆਂ ਬਣਾਈਆਂ ਨੇ ਜੀ, ਟਰਾਲੀ ਤੇ ਬਹੁਤ ਬਣਾਈਆਂ ਨੇ।
ਟਰਾਲੀ ਤੇ ਬਹੁਤ ਤਿਆਰ ਹੋ ਜਾਂਦੀਆਂ ਨੇ ਬਈ ਹਨਾ।
ਹਾਂਜੀ ਹਾਂਜੀ।
ਬਾਕੀ ਬਾਈ ਤੁਸੀਂ ਇੱਕ ਵਾਰ ਰਾਏ ਜ਼ਰੂਰ ਲੈ ਲਓ ਵੀ ਹਨਾ, ਵੀ ਤੁਹਾਡੇ ਲਈ ਕਿਹੜੀ ਗੱਡੀ ਹੈ ਜਾਂ ਵੀ ਤੁਸੀਂ ਕਿਹੜੀ ਗੱਡੀ ਦੇ ਸਕਦੇ ਹੋ, ਜਾਂ ਕੋਈ ਮਤਲਬ ਵੀ ਟਰਾਲੀ, ਜਾਂ ਕੋਈ ਤੁਹਾਡੇ ਮਾਈਂਡ ਦੇ ਵਿੱਚ ਹੈਗਾ ਵੀ ਜੇ ਕੋਈ ਤੁਸੀਂ ਕੁਐਸਚਨ ਪੁੱਛਣਾ ਤਾਂ ਮੈਂ ਨੰਬਰ ਮੈਂ ਸਕਰੀਨ ਤੇ ਪਾ ਤੇ, ਤੁਸੀਂ ਉਸ ਹਿਸਾਬ ਨਾਲ ਪਾਲਕੀ ਸਾਹਿਬ ਤਿਆਰ ਕਰਕੇ ਨਾ ਵੀ ਗੁਰਦੁਆਰਾ ਸਾਹਿਬ 'ਚ ਭੇਟ ਕਰ ਸਕਦੇ ਹੋ। ਤੇ ਉਸ ਤੋਂ ਇੱਕ ਆਪਣੀ ਜਿਹੜੀ ਮੇਨ ਚੀਜ਼ ਹੁੰਦੀ ਹੈ ਵੀ ਫੁਹਾਰਾ ਲੱਗਿਆ ਹੈ ਇਹਦੇ ਵਿੱਚ, ਠੀਕ ਹੈ। ਤੇ ਆਹ ਫੁਹਾਰੇ ਦੀ ਸੁਵਿਧਾ ਵੀ ਆਪਾਂ ਨੂੰ ਵਿੱਚ ਦੇ ਦਿੱਤੀ ਹੋਈ ਹੈ ਵੀ ਪਾਲਕੀ ਦੇ ਵਿੱਚ, ਠੀਕ ਹੈ। ਤੁਸੀਂ ਬਈ ਇਹ ਵੀ ਮਤਲਬ ਵੀ ਦੇਖ ਸਕਦੇ ਹੋ ਇਹਦੇ ਵਿੱਚ।
ਜਦੋਂ ਆਪਾਂ ਮਹਾਰਾਜ ਲੈ ਕੇ ਜਾਂਦੇ ਹਾਂ ਜੀ, ਇਹ ਫੁਹਾਰਾ ਵੀ ਵੱਧ ਘੱਟ ਹੋ ਜਾਂਦਾ।
ਹਾਂਜੀ ਠੀਕ ਹੈ,
ਜੇ ਆਪਾਂ ਥੋੜ੍ਹਾ ਘੱਟ ਚਲਾਉਣਾ ਹੈ ਤਾਂ ਘੱਟ ਛੱਡ ਲਓ।
ਐਂਗਲ ਵਾਲ ਦੇਤਾ ਆਪਾਂ।
ਐਂਗਲ ਬਾਲ ਲੱਗਿਆ ਹੋਇਆ ਜੀ, ਇਹ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ ਉਨਾ ਕੁ ਛੱਡਿਆ ਜਾਂਦਾ।
ਹੂੰ ਲੈ ਵੀ ਧੰਨ ਧੰਨ ਬਾਬਾ ਭਾਗ ਸਿੰਘ, ਠੀਕ ਹੈ, ਇਹ ਗੁਰਦੁਆਰਾ ਸਾਹਿਬ ਦੇ ਵਿੱਚ ਜਾਣੀ ਹੈਗੀ। ਤੇ ਬਾਈ ਪਾਲਕੀ ਸਾਹਿਬ ਕਿਵੇਂ ਲੱਗੀ ਮਾੜਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅੰਕਲ ਜੀ ਕੋਈ ਹੋਰ ਗੱਲਬਾਤ ਕਰਨੀ ਤੁਸੀਂ ਕਰ ਸਕਦੇ ਹੋ, ਐਡਰੈਸ ਦੱਸ ਦਿਓ ਆਪਣਾ।
ਸਾ ਐਡਰੈਸ ਸਾਡਾ ਹੈਗਾ ਜੀ ਮਲੇਰਕੋਟਲਾ ਬਾਈਪਾਸ ਨਜ਼ਦੀਕ ਟਰੱਕ ਯੂਨੀਅਨ, ਅਤੇ ਸਾਰੋਂ ਵਾਲੇ ਵੱਜਦੇ ਜੀ।
ਹੂੰ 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 ਹੂੰ
ਅਸੀਂ Palki sahib ਤਿਆਰ ਕਰਦੇ ਹਾਂ ਬਹੁਤ ਟਾਈਮ ਤੋਂ, ਅਤੇ ਇੱਥੋਂ ਪੁੱਛ ਕੇ ਜਦੋਂ ਮਰਜ਼ੀ ਤੁਸੀਂ ਸਾਡੇ ਨਾਲ ਫੋਨ 'ਤੇ ਵੀ ਕੰਟੈਕਟ ਕਰ ਸਕਦੇ ਹੋ।
ਹੂੰ ਠੀਕ ਹੈ ਜੀ। ਲਓ ਜੀ ਬਾਈ ਹੈ ਨਾ, ਤੇ ਕਿਵੇਂ ਲੱਗੀ ਪਾਲਕੀ ਸਾਹਿਬ ਮਾੜਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਫਤਿਹ ਜ਼ਰੂਰ ਬੁਲਾਣਾ ਕਮੈਂਟਾਂ ਦੇ ਵਿੱਚ। ਅਗਰ ਕਿਸੇ ਨੇ ਸੇਵਾ ਨਿਭਾਉਣੀ ਹੈ ਪਾਲਕੀ ਸਾਹਿਬ ਦੀ ਤਾਂ ਬਾਈ ਜੀ ਹੋਰਾਂ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ, ਬਹੁਤ ਸੋਹਣਾ ਕੰਮ ਕਰਦੇ ਨੇ। ਠੀਕ ਹੈ ਜੀ, ਮਿਲਾਂਗੇ ਆਪਾਂ ਅਗਲੀ ਵੀਡੀਓ 'ਚ ਕਿਸੇ ਨਵੀਂ ਵੀਡੀਓ ਦੇ ਨਾਲ, ਕਿਸੇ ਚੰਗੀ ਚੀਜ਼ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।